ਸਵੇਰ ਜਿਹਾ ਰੂਪ ਦਾ ਖੁੱਲੇ ਚੰਦ ਵਰਗੀ।
ਪੰਜਾਬੀ ਇੰਡਸਟਰੀ ਦੇ ਮਸ਼ਹੂਰ ਸਿੰਗਰ ਚੰਦਰੇ ਬਰਾੜ ਦਾ ਬੀਤੇ ਦਿਨ ਹੀ ਵਿਆਹ ਹੋ ਚੁੱਕਿਆ ਹੈਗਾ। ਵਿਆਹ ਦੀਆਂ ਕੁਝ ਕੁ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜੋ ਤਸਵੀਰਾਂ ਸਕਰੀਨ ਉੱਪਰ ਚੱਲਦੀਆਂ ਦੇਖ ਸਕਦੇ ਹੋ। ਪਹਿਲਾਂ ਤਾਂ ਕਮੈਂਟ ਬਾਕਸ ਦੇ ਵਿੱਚ ਚੰਦਰੇ ਬਰਾੜ ਨੂੰ ਵਿਆਹ ਦੀਆਂ ਮੁਬਾਰਕਾਂ ਜ਼ਰੂਰ ਦਿਓ। ਚੰਦਰੇ ਬਰਾੜ ਨੇ ਪੰਜਾਬੀ ਇੰਡਸਟਰੀ ਨੂੰ ਬਹੁਤ ਸੁਪਰ ਹਿੱਟ ਗਾਣੇ ਦਿੱਤੇ ਨੇ। ਸੋ ਵਿਆਹ ਤੋਂ ਬਾਅਦ ਚੰਦਰੇ ਬਰਾੜ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਆਪਣੀ ਵਾਈਫ ਦੇ ਨਾਲ ਕੁਝ ਕੁ ਤਸਵੀਰਾਂ ਸਾਂਝੀਆਂ ਕੀਤੀਆਂ। ਸੋ ਨਾਲ ਦੀ ਨਾਲ ਇਹ ਵੀ ਦੱਸਿਆ ਕਿ ਮੇਰਾ ਇਹ 12 ਸਾਲਾਂ ਦਾ ਪਿਆਰ ਸੀਗਾ, ਮੈਂ 12 ਸਾਲਾਂ ਤੋਂ ਇਸ ਕੁੜੀ ਦੀ ਵੇਟ ਕਰਦਾ ਪਿਆ ਸੀ। ਸੋ ਫਾਈਨਲੀ ਅੱਜ ਮੇਰਾ ਵਿਆਹ ਹੋ ਚੁੱਕਿਆ ਹੈਗਾ। ਇੱਕ ਫੋਟੋ ਚੰਦਰੇ ਬਰਾੜ ਨੇ ਲਿਖਿਆ ਕਿ ਫਾਈਨਲੀ 12 ਸਾਲਾਂ ਬਾਅਦ ਦੀ ਵੇਟ ਤੋਂ ਬਾਅਦ ਮੇਰਾ ਅੱਜ ਵਿਆਹ ਹੋ ਚੁੱਕਿਆ ਹੈਗਾ। ਧੰਨਵਾਦ ਸਾਰਿਆਂ ਦਾ ਸਾਡੇ ਦਿਨ ਨੂੰ ਹੋਰ ਜ਼ਿਆਦਾ ਖਾਸ ਬਣਾਉਣ ਲਈ, ਸਪੈਸ਼ਲ ਮੇਰੀ ਫੈਮਿਲੀ ਦਾ ਜਿਨ੍ਹਾਂ ਨੇ ਮੇਰਾ ਹਮੇਸ਼ਾ ਸਾਥ ਦਿੱਤਾ, ਚਾਹੇ ਮੇਰਾ ਉਹ ਪ੍ਰੋਫੈਸ਼ਨ ਹੋਵੇ, ਚਾਹੇ ਮੇਰੀ ਲਵ ਲਾਈਫ ਹੋਵੇ, ਬਿਨਾਂ ਕੁਝ ਪੁੱਛੇ ਮੇਰੇ ਵਿਆਹ ਨੂੰ ਹਾਂ ਕਰ ਦਿੱਤੀ। ਤੇ ਹਾਂ ਸੱਚ, ਮੇਰੀ ਲਾਈਫ ਦੀ ਬਾਇਓਪਿਕ ਦੀ ਹੀਰੋਇਨ ਮੇਰੀ ਵਾਈਫ ਦਾ, ਜਿਹਨੂੰ 12 ਸਾਲ ਪਹਿਲਾਂ ਤੋਂ ਹੀ ਵਾਈਫ ਮੰਨ ਲਿਆ ਸੀ, ਜਿਹਨੂੰ ਮੇਰੇ ਤੇ ਹਮੇਸ਼ਾ ਵਿਸ਼ਵਾਸ ਕਰਕੇ ਇੰਨੇ ਸਾਲ ਮੇਰੀ ਵੇਟ ਕੀਤੀ। ਸੋ ਇੱਥੇ ਚੰਦਰੇ ਬਰਾੜ ਨੇ ਇਹੀ ਕਿਹਾ ਕਿ ਮੈਂ ਲਵ ਮੈਰਿਜ ਕਰਵਾਈ ਅਤੇ ਮੈਂ ਪੂਰੀ 12 ਸਾਲ ਵੇਟ ਕੀਤੀ ਹੈ ਇਸ ਕੁੜੀ ਦੀ। ਸੋ ਕਮੈਂਟ ਬਾਕਸ ਦੇ ਵਿੱਚ ਬਾਈ ਨੂੰ ਮੁਬਾਰਕਾਂ ਜ਼ਰੂਰ ਦਿਓ ਵਿਆਹ ਦੀਆਂ। ਸੋ ਬਾਕੀ ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।